ਟਰੰਪ ਦੀ ਈਰਾਨੀ ਦੇਸ਼ ਭਗਤਾਂ ਨੂੰ ਅਪੀਲ, ਰੂਸ ਦੀ ਸਖਤ ਚੇਤਾਵਨੀ, ਜਿਹੜਾ ਵੀ ਦੇਸ਼ ਈਰਾਨ ਨਾਲ ਵਪਾਰ ਕਰੇਗਾ ਉਸ ਨੂੰ ਅਮਰੀਕਾ ਨਾਲ ਕੀਤੇ ਜਾਣ ਵਾਲੇ ਵਪਾਰ ਤੇ 25% ਟੈਰਿਫ ਅਦਾ ਕਰਨਾ ਪਵੇਗਾ, ਤੇ ਕਹਿਣਾ ਹੈ ਜੀ ਟਰੰਪ ਦਾ। ਅੰਤਰਰਾਸ਼ਟਰੀ ਪੱਧਰ ਤੇ ਇੱਕ ਨਵਾਂ ਕੂਟਨੀਤਿਕ ਸੰਕਟ ਹੋਇਆ ਪੈਦਾ। ਹਾਲੀਆ ਦੌਰ ਵਿੱਚ ਵਿਸ਼ਵ ਰਾਜਨੀਤੀ ਇੱਕ ਅਜਿਹੇ ਮੋੜ ਤੇ ਖੜ੍ਹੀ ਦਿਸ ਰਹੀ ਹੈ ਜਿੱਥੇ ਹਰ ਬਿਆਨ, ਹਰ ਫੈਸਲਾ ਤੇ ਹਰ ਕਦਮ ਸਿਰਫ ਕਿਸੇ ਇੱਕ ਦੇਸ਼ ਤੱਕ ਸੀਮਤ ਨਹੀਂ ਰਹਿੰਦਾ, ਸਗੋਂ ਪੂਰੀ ਦੁਨੀਆ ਤੇ ਆਪਣਾ ਅਸਰ ਛੱਡਦਾ। ਤਾਕਤਵਰ ਦੇਸ਼ਾਂ ਦੀ ਆਪਸੀ ਖਿੱਚਤਾਣ, ਪ੍ਰਭਾਵ ਖੇਤਰ ਵਧਾਉਣ ਦੀ ਦੌੜ ਅਤੇ ਆਦਰਸ਼ਾਂ ਦੇ ਨਾਮ ਤੇ ਕੀਤੀਆਂ ਜਾ ਰਹੀਆਂ ਦਖਲ ਅੰਦਾਜ਼ੀਆਂ ਨੇ ਅੰਤਰਰਾਸ਼ਟਰੀ ਸੰਬੰਧਾਂ ਨੂੰ ਹੋਰ ਵੀ ਜਟਿਲ ਬਣਾ ਦਿੱਤਾ। ਅਜਿਹੇ ਸਮੇਂ ਵਿੱਚ ਵਿਸ਼ਵ ਮੰਚ ਤੇ ਉੱਭਰ ਰਹੇ ਹਰ ਸੰਕੇਤ ਨੂੰ ਸਿਰਫ ਰਾਜਨੀਤਿਕ ਘਟਨਾ ਵਜੋਂ ਨਹੀਂ, ਸਗੋਂ ਭਵਿੱਖ ਦੇ ਸੰਭਾਵਿਤ ਨਤੀਜਿਆਂ ਦੇ ਆਈਨੇ ਵਜੋਂ ਦੇਖਿਆ ਜਾ ਰਿਹਾ ਹੈ। ਇਤਿਹਾਸ ਗਵਾਹ ਹੈ ਕਿ ਜਦੋਂ ਮਹਾਸੱਤਾਵਾਂ ਆਪਣੀ ਸੋਚ ਅਤੇ ਨੀਤੀਆਂ ਨੂੰ ਖੁੱਲ੍ਹੇ ਤੌਰ ਤੇ ਲਾਗੂ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਤਾਂ ਉਸ ਦਾ ਪ੍ਰਭਾਵ ਸਿਰਫ ਸਰਹੱਦਾਂ ਤੱਕ ਸੀਮਿਤ ਨਹੀਂ ਰਹਿੰਦਾ। ਇਹ ਟਕਰਾਅ ਕਦੇ ਕੂਟਨੀਤੀ ਦੇ ਮਹਿਜ਼ ਤੇ ਨਜ਼ਰ ਆਉਂਦਾ ਹੈ, ਕਦੇ ਆਰਥਿਕ ਪਾਬੰਦੀਆਂ ਦੇ ਰੂਪ ਵਿੱਚ ਅਤੇ ਕਦੇ ਅਣਕਹੀ ਚੇਤਾਵਨੀਆਂ ਰਾਹੀਂ। ਤੇ ਇਸ ਦੌਰਾਨ ਛੋਟੇ ਅਤੇ ਮੱਧਮ ਦੇਸ਼ ਅਕਸਰ ਵੱਡੀਆਂ ਤਾਕਤਾਂ ਦੀ ਇਸ ਖੇਡ ਵਿੱਚ ਫਸ ਕੇ ਰਹਿ ਜਾਂਦੇ ਨੇ, ਜਿੱਥੇ ਫੈਸਲੇ ਉਹਨਾਂ ਦੇ ਭਵਿੱਖ ਦੀ ਦਿਸ਼ਾ ਤੈਅ ਕਰ ਦਿੰਦੇ ਨੇ। ਤਾਂ ਮੌਜੂਦਾ ਵਿਸ਼ਵ ਪਰਿਪੇਖ ਵਿੱਚ ਇੱਕ ਇਹ ਚੀਜ਼ ਸਪਸ਼ਟ ਹੋ ਚੁੱਕੀ ਹੈ ਕਿ ਅੰਦਰੂਨੀ ਮਾਮਲੇ ਹੁਣ ਸਿਰਫ ਅੰਦਰੂਨੀ ਨਹੀਂ ਰਹੇ। ਹਰ ਘਟਨਾ ਤੁਰੰਤ ਅੰਤਰਰਾਸ਼ਟਰੀ ਚਰਚਾ ਦਾ ਕੇਂਦਰ ਬਣ ਜਾਂਦੀ ਹੈ ਅਤੇ ਵੱਖ-ਵੱਖ ਦੇਸ਼ ਆਪਣੇ ਹਿੱਤਾਂ ਅਨੁਸਾਰ ਪੱਖ ਲੈਣ ਲੱਗ ਪੈਂਦੇ ਨੇ। ਤੇ ਅਜਿਹੇ ਹਾਲਾਤਾਂ ਵਿੱਚ ਬਣਦਾ ਇਹ ਹੈ ਕਿ ਅਸੀਂ ਘਟਨਾਵਾਂ ਨੂੰ ਸਿਰਫ ਖਬਰਾਂ ਵਜੋਂ ਨਹੀਂ, ਸਗੋਂ ਵਿਸ਼ਵ ਸਿਆਸਤ ਦੇ ਬਦਲਦੇ ਰੁਝਾਵਾਂ ਅਤੇ ਸੰਭਾਵਿਤ ਨਤੀਜਿਆਂ ਦੀ ਗਹਿਰੀ ਸਮਝ ਨਾਲ ਵੇਖੀਏ, ਕਿਉਂਕਿ ਇਹੀ ਘਟਨਾਵਾਂ ਆਉਣ ਵਾਲੇ ਸਮੇਂ ਦੇ ਦਿਸ਼ਾ ਵਿੱਚ ਨਿਰਧਾਰਤ ਕਰਨ ਵਾਲੀਆਂ ਨੇ। ਤੇ ਅਮਰੀਕੀ ਰਾਸ਼ਟਰਪਤੀ donald trump ਵੱਲੋਂ ਈਰਾਨ ਵਿੱਚ ਚੱਲ ਰਹੇ ਸਰਕਾਰ ਵਿਰੋਧੀ ਪ੍ਰਦਰਸ਼ਨਾਂ ਦੀ ਖੁੱਲ੍ਹ ਕੇ ਹਮਾਇਤ ਕਰਨ ਅਤੇ ਰੂਸ ਵੱਲੋਂ ਇਸ ਮਾਮਲੇ ਵਿੱਚ ਅਮਰੀਕਾ ਨੂੰ ਸਖਤ ਚੇਤਾਵਨੀ ਦੇਣ ਨਾਲ ਵਿਸ਼ਵ ਪੱਧਰ ਤੇ ਤਣਾਅ ਵਧ ਗਿਆ। ਸੂਤਰਾਂ ਅਨੁਸਾਰ ਰਾਸ਼ਟਰਪਤੀ ਟਰੰਪ ਨੇ ਈਰਾਨੀ ਪ੍ਰਦਰਸ਼ਨਕਾਰੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਮਦਦ ਜਲਦੀ ਪਹੁੰਚ ਰਹੀ ਹੈ। ਰੂਸੀ ਰਾਸ਼ਟਰਪਤੀ ਟਰੰਪ ਨੇ social media platform Truth Social ਤੇ ਪੋਸਟ ਕਰਦਿਆਂ ਈਰਾਨੀ ਦੇਸ਼ ਭਗਤਾਂ ਨੂੰ ਅਪੀਲ ਕੀਤੀ ਕਿ ਉਹ ਆਪਣੀਆਂ ਸੰਸਥਾਵਾਂ ਤੇ ਕਬਜ਼ਾ ਕਰਨ ਅਤੇ ਪ੍ਰਦਰਸ਼ਨ ਜਾਰੀ ਰੱਖਣ। ਉਹਨਾਂ ਚੇਤਾਵਨੀ ਦਿੱਤੀ ਕਿ ਪ੍ਰਦਰਸ਼ਨਕਾਰੀਆਂ ਤੇ ਤਸ਼ੱਦਦ ਕਰਨ ਵਾਲਿਆਂ ਨੂੰ ਵੱਡੀ ਕੀਮਤ ਚੁਕਾਣੀ ਪਏਗੀ। ਤੇ ਟਰੰਪ ਨੇ ਸਪਸ਼ਟ ਕੀਤਾ ਕਿ ਜਦੋਂ ਤੱਕ ਪ੍ਰਦਰਸ਼ਨਕਾਰੀਆਂ ਦਾ ਕਤਲੇਆਮ ਨਹੀਂ ਰੁਕਦਾ, ਉਹ ਈਰਾਨੀ ਅਧਿਕਾਰੀਆਂ ਨਾਲ ਸਾਰੀਆਂ ਮੀਟਿੰਗਾਂ ਰੱਦ ਕਰਦੇ ਨੇ। ਤੇ ਦੱਸਣਯੋਗ ਹੈ ਕਿ ਈਰਾਨ ਵਿੱਚ ਹੋਏ ਕ੍ਰੈਕਡਾਊਨ ਦੌਰਾਨ ਲਗਭਗ 2000 ਲੋਕਾਂ ਦੇ ਮਾਰੇ ਜਾਣ ਦੀਆਂ ਰਿਪੋਰਟਾਂ ਨੇ। ਤੇ ਦੂਜੇ ਪਾਸੇ ਰੂਸ ਨੇ ਅਮਰੀਕਾ ਦੀ ਇਸ ਕਾਰਵਾਈ ਨੂੰ ਵਿਨਾਸ਼ਕਾਰੀ ਦੱਸਿਆ। ਰੂਸੀ ਵਿਦੇਸ਼ ਮੰਤਰਾਲੇ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਅਮਰੀਕਾ ਨੂੰ ਮੱਧ ਪੂਰਬ ਅਤੇ ਵਿਸ਼ਵ ਸੁਰੱਖਿਆ ਲਈ ਇਸ ਸਥਿਤੀ ਦੇ ਭਿਆਨਕ ਨਤੀਜਿਆਂ ਬਾਰੇ ਸੁਚੇਤ ਰਹਿਣਾ ਚਾਹੀਦਾ। ਰੂਸ ਨੇ ਈਰਾਨ ਦੇ ਅੰਦਰੂਨੀ ਮਾਮਲਿਆਂ ਵਿੱਚ ਬਾਹਰੀ ਦਖਲਅੰਦਾਜ਼ੀ ਨੂੰ ਬਿਲਕੁਲ ਨਾਕਾਬਿਲ ਇਹ ਬਰਦਾਸ਼ਤ ਕਰ ਦਿੱਤਾ। ਤੇ ਰੂਸੀ ਬਿਆਨ ਵਿੱਚ ਜੂਨ 2025 ਵਿੱਚ ਈਰਾਨ ਵਿਰੁੱਧ ਹੋਈ ਕਾਰਵਾਈ ਦਾ ਹਵਾਲਾ ਦਿੰਦੇ ਹੋਏ ਮੁੜ ਅਜਿਹੀ ਹਮਾਕਤ ਨਾ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਤੇ ਰਾਸ਼ਟਰਪਤੀ ਟਰੰਪ ਨੇ ਇਹ ਵੀ ਐਲਾਨ ਕੀਤਾ ਕਿ ਜਿਹੜਾ ਵੀ ਦੇਸ਼ ਈਰਾਨ ਨਾਲ ਵਪਾਰ ਕਰੇਗਾ, ਉਸ ਨੂੰ ਅਮਰੀਕਾ ਨਾਲ ਕੀਤੇ ਜਾਣ ਵਾਲੇ ਵਪਾਰ ਤੇ 25% ਟੈਰਿਫ ਅਦਾ ਕਰਨਾ ਪਵੇਗਾ। ਇਹ ਫੈਸਲੇ ਦੀ ਚੀਨ ਨੇ ਸਖਤ ਨਿਖੇਧੀ ਕੀਤੀ ਹੈ ਅਤੇ ਜਵਾਬੀ ਕਾਰਵਾਈ ਕਰਨ ਦੀ ਧਮਕੀ ਵੀ ਦਿੱਤੀ ਹੈ। ਤੇ ਸੂਤਰਾਂ ਅਨੁਸਾਰ ਰੂਸ ਅਤੇ ਈਰਾਨ ਦੇ ਸੰਬੰਧ ਲਗਾਤਾਰ ਮਜ਼ਬੂਤ ਹੋ ਰਹੇ ਨੇ ਤੇ ਪਿਛਲੇ 4 ਸਾਲਾਂ ਵਿੱਚ ਈਰਾਨ ਨੇ ਰੂਸ ਨੂੰ 2.7 ਬਿਲੀਅਨ ਡਾਲਰ ਦੇ ਮਿਜ਼ਾਈਲ ਭੇਜੇ ਨੇ ਤੇ ਰੂਸ ਈਰਾਨ ਵਿੱਚ 25 ਬਿਲੀਅਨ ਡਾਲਰ ਦੀ ਲਾਗਤ ਨਾਲ 4 ਨਵੇਂ ਪਰਮਾਣੂ ਪਲਾਂਟ ਬਣਾਉਣ ਦੀ ਯੋਜਨਾ ਬਣਾ ਰਿਹਾ ਹੈ। ਤੇ ਇਸ ਸਥਿਤੀ ਨੇ ਅੰਤਰਰਾਸ਼ਟਰੀ ਪੱਧਰ ਤੇ ਇੱਕ ਨਵਾਂ ਕੂਟਨੀਤਿਕ ਸੰਕਟ ਪੈਦਾ ਕਰ ਦਿੱਤਾ, ਜਿੱਥੇ ਇੱਕ ਪਾਸੇ ਅਮਰੀਕਾ ਈਰਾਨੀ ਪ੍ਰਦਰਸ਼ਨਕਾਰੀਆਂ ਦੇ ਹੱਕ ਵਿੱਚ ਖੜਾ, ਉੱਥੇ ਹੀ ਰੂਸ ਅਤੇ ਚੀਨ ਅਮਰੀਕੀ ਨੀਤੀਆਂ ਦਾ ਵਿਰੋਧ ਕਰ ਰਹੇ ਨੇ।